ਇਹ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਮੈਨੂੰ ਲੱਗਦਾ ਹਿਸਟਰੀ ਦੇ ਵਿੱਚ ਜੇ છાਤੀ ਮਾਰੀ ਜਾਵੇ ਇੱਕ ਵੀ ਸਰਕਾਰ ਅਹੀ ਜੀ ਨਹੀਂ ਆਈ ਹੋਣੀ ਜਿਸ ਕਿਸੇ ਸਰਕਾਰ ਨੇ ਚਾਹੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਹੋਵੇ ਜੀਨੇ ਅੱਜ ਤੱਕ ਕਦੇ ਉਹ ਅਸੂਲ ਉਹ ਕਾਨੂੰਨ ਜਾਂ ਉਹ ਰੂਲ ਬਣਾਏ ਹੋਣ ਜਿਹੜੇ ਕਾਨੂੰਨ ਜਿਹੜੇ ਅਸੂਲ ਜਿਹੜੇ ਰੂਲ ਆ ਜਿਹੜੇ ਉਹ ਆਮ ਜਨਤਾ ਦੀ ਭਲਾਈ ਦੇ ਵਿੱਚ ਸਾਡੇ ਵਪਾਰੀਆਂ ਦੀ ਭਲਾਈ ਦੇ ਵਿੱਚ ਸਾਡੇ ਕਿਸਾਨਾਂ ਦੀ ਭਲਾਈ ਦੇ ਵਿੱਚ ਜਾਂ ਸਾਡੇ ਆਮ ਇੱਕ ਕਿਤੇ ਜਨਸਧਾਰਨ ਲੋਕਾਂ ਦੀ ਭਲਾਈ 'ਚ ਕਦੇ ਕੰਮ ਆਏ ਹੋ ਪਰ ਜਸਤਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪੰਜਾਬ ਦੇ ਅੰਦਰ ਸਾਲ 2022 ਤੋਂ ਅਸੀਂ ਉਹ ਸ਼ੋਧ ਉਹ ਚੀਜ਼ਾਂ ਅਸੀਂ ਐਕਟ ਦੇ ਵਿੱਚ ਅਸੀਂ ਐਮੈਂਡਮੈਂਟੇਸ਼ਨਸ ਰੂਲਸ ਦੇ ਵਿੱਚ ਕਰਦੇ ਆ ਰਹੇ ਹਾਂ ਜਿਹਦੇ ਨਾਲ ਹਰ ਇੱਕ ਛੋਪੇ ਨੂੰ ਹਰ ਇੱਕ ਵਰਗ ਨੂੰ ਹਰ ਇੱਕ ਲੈਵਲ ਦੇ ਉੱਤੇ ਉਹਨਾਂ ਨੂੰ ਇੱਕ ਸੌਖ ਹੋ ਜਵੇ ਆਸਾਨੀ ਹੋ ਜਵੇ ਉਸੇ ਦੇ ਚੱਲਦੇ ਅੱਜ ਇੱਕ ਬਹੁਤ ਵੱਡਾ ਕਦਮ ਹੈ ਜੋ ਸਾਡੀ ਸਰਕਾਰ ਨੇ ਚੱਕਿਆ ਹੈ ਅੱਜ ਅਜੰਡਾ ਹੈ ਕਿ ਅਸੀਂ ਜਿਹੜੀ ਫਾਇਰ ਦੀ ਐਨਓਸੀ ਦੇ ਰੂਲਸ ਨੇ ਜਿਹੜੇ ਉਹ ਜਿਹੜੇ ਨੋਟੀਫਾਈ ਕੀਤੇ ਨੇ ਉਹਦੇ ਅੱਜ ਮੈਂ ਤੁਹਾਨੂੰ ਸੇਲੀਅੰਟ ਫੀਚਰਸ ਦੱਸਣ ਜਾ ਰਿਹਾ ਹਾਂ ਤੁਸੀਂ ਜਿਵੇਂ ਜਾਣਦੇ ਹੋ ਕਿ ਪਿਛਲੇ ਸਾਲ ਸਤੰਬਰ ਮਹੀਨੇ ਚ ਵਿਧਾਨ ਸਭਾ ਤੋਂ ਸਾਡਾ ਦੀ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਐਕਟ 2024 ਪਾਸ ਹੋਇਆ ਸੀ ਜਿਹਦੀ ਕੇ ਗਵਰਨਰ ਸਾਹਿਬ ਨੇ 27 ਅਕਤੂਬਰ ਦੇ ਦਿਨ ਇਹਨਾਂ ਨੂੰ ਮਤਲਬ ਕਿ ਇਸ ਨੂੰ ਹਰੀ ਲਾਸਟ ਵੀਕ ਸਾਡੀ ਜਿਹੜੀ 24 ਜੂਨ ਨੂੰ ਜਿਹੜੀ ਕੈਬਨਟ ਹੋਈ ਸੀ ਉਹਦੇ ਵਿੱਚ ਜਿਹੜੇ ਰੂਲਸ ਸੀ ਇਹਨਾਂ ਨੂੰ ਹਰੀ ਝੰਡੀ ਮਿਲ ਗਈ ਸੀ ਜਿਹਦੇ ਸੇਲੀਅੰਟ ਫੀਚਰਸ ਜਿਹੜੇ ਨੇ ਉਹ ਅੱਜ ਮੈਂ ਤੁਹਾਨੂੰ ਦੱਸਾਂ ਜਿਹੜੇ ਕਿ ਆਪਣੇ ਆਪ ਦੇ ਵਿੱਚ ਮੈਂ ਇਹ ਸਮਝਦਾ ਵੀ ਇਸ ਤੋਂ ਵੱਡਾ ਜਣੀ ਕਿ ਰਿਫਾਰਮ ਹੈ ਜਿਹੜਾ ਕਦੇ ਸੋਚਿਆ ਨਹੀਂ ਸੀ ਜਾ ਸਕਦਾ ਸੋ ਸਭ ਤੋਂ ਪਹਿਲਾਂ ਕਿ ਜਿਹੜਾ ਹਰ ਸਾਲ ਐਵਰੀ ਈਅਰ ਜਿਹੜੀ ਫਾਇਰ ਦੀ ਐਨਓਸੀ ਲੈਣੀ ਪੈਂਦੀ ਸੀ ਹੁਣ ਉਹ ਹਰ ਸਾਲ ਲੈਣ ਦੀ ਜ਼ਰੂਰਤ ਨਹੀਂ ਢੋਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਦੇ ਉੱਤੇ ਕਦਮ ਚੱਕਦੇ ਹੋਏ ਇਹਨੂੰ ਤਿੰਨ categories ਦੇ ਵਿੱਚ ਡਿਫਾਈਨ ਕਰਤਾ ਇੱਕ ਹੈਗੀ ਲਾਈਟ ਹਜ਼ਰਡਰਸ ਇੱਕ ਹੈਗੀ ਮਾਡਰਨ ਮੋਡਰੇਟ ਹਜ਼ਰਡਰਸ ਇੱਕ ਹੈਗੀ ਹਾਈ ਹਜ਼ਰਡਰਸ ਜਿਹੜੀ ਤਾਂ ਲਾਈਟ ਹਜ਼ਰਡਰਸ ਹੈ ਲਾਈਟ ਹਜ਼ਰਡਰਸ ਦੇ ਲਈ ਹੁਣ 1 ਸਾਲ ਦੀ بجائے ਅਸੀਂ ਜਿਹੜੀ ਐਨਓਸੀ ਦੀ ਮਿਆਦ ਹੈ ਉਹ 5 ਸਾਲ ਦੀ ਕਰਤੀ ਮੈਂ ਫੇਰ ਰਿਪੀਟ ਕਰ ਰਿਹਾ ਹਾਂ ਲਾਈਟ ਹਜ਼ਰਡਰਸ ਦੀ ਅਸੀਂ ਜਿਹੜੀ ਮਿਆਦ ਹੈ ਉਹ 5 ਸਾਲ ਦੀ ਕਰਤੀ ਜਿਹਦੇ ਚ ਜਿੰਨੇ ਟੋਟਲ ਸੈਕਟਰ ਆਉਂਦੇ ਨੇ 43 43 ਸੈਕਟਰਸ ਆਉਂਦੇ ਨੇ ਲਾਈਟ ਹਜ਼ਰਡਰਸ ਦੇ ਵਿੱਚ ਜਿਨ੍ਹਾਂ ਨੂੰ 5 ਸਾਲ ਦੀ ਮਿਆਦ ਕਰਤੀ ਉਸ ਤੋਂ ਬਾਅਦ ਜੋ ਆ ਜਾਂਦੇ ਨੇ ਮੋਡਰੇਟ ਹਜ਼ਰਡਰਸ ਜਿਹੜੇ ਮੋਡਰੇਟ ਹਜ਼ਰਡਰਸ ਨੇ ਉਹਦੇ ਵਿੱਚ ਅਸੀਂ ਤਿੰਨ ਫੇਰ ਰਿਪੀਟ ਕਰ ਰਹੇ ਹਾਂ ਮੋਡਰੇਟ ਹਜ਼ਰਡਰਸ ਲਈ ਅਸੀਂ ਐਨਓਸੀ ਹੈ ਜਿਹੜੀ 3 ਸਾਲ ਦੀ ਕਰਤੀ ਜੀ ਦੇ ਵਿੱਚ ਟੋਟਲ ਜਿਹੜੇ ਸੈਕਟਰ ਆ ਜਾਂਦੇ ਨੇ 63 63 ਸੈਕਟਰਸ ਇਹਦੇ ਵਿੱਚ ਆ ਜਾਂਦੇ ਨੇ ਫਿਰ ਆ ਜਾਂਦੇ ਨੇ ਹਾਈ ਰਿਜ਼ਰਡਰਸ ਹਾਈ ਰਿਜ਼ਰਡਰਸ ਦੇ ਵਿੱਚ ਅਸੀਂ ਜਿਹੜੀ ਐਨਓਸੀ ਹੈ ਉਹ 1 ਸਾਲ ਦੀ ਹੀ ਰੱਖੀ ਹੈ ਫਿਰ ਰਿਪੀਟ ਕਰ ਰਹੇ ਹਾਈ ਰਿਜ਼ਰਡਰਸ ਚਾਸੀ ਐਨਓਸੀ 1 ਸਾਲ ਦੀ ਰੱਖੀ ਹੈ ਜਿਹਦੇ ਵਿੱਚ ਟੋਟਲ ਜਾਨੀ ਕਿ ਜਿਹੜੇ ਸੈਕਟਰ ਇਨਕਲੂਡ ਹੁੰਦੇ ਨੇ 39 ਇਨਕਲੂਡ ਹੁੰਦੇ ਨੇ ਇਹਦੀ ਜਿਹੜੀ ਲਿਸਟ ਹੈ ਤੁਹਾਨੂੰ ਅਸੀਂ ਇਹ ਲਿਸਟਰੀ ਪ੍ਰੋਵਾਈਡ ਕਰਾ ਦਾਂਗੇ ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਜੋ ਵਾਅਦਾ ਹੋਇਆ ਉਹ ਇਹ ਕਿ ਹੁਣ ਪੰਜਾਬ ਦੇ ਵਿੱਚੋਂ ਰੈੱਡ ਟੇਪ ਕਲਚਰ ਲਾਲ ਫੀਤਾशाही ਕਲਚਰ ਜਿਹੜਾ ਕਿ ਜੀਦਾ ਵੀ ਜੀ ਕਰਦਾ ਸੀ ਕਿਸੇ ਵੀ ਜਗ੍ਹਾ ਤੇ ਜਾ ਕੇ ਚਲੇ ਜਾਂਦਾ ਸੀ ਤੇ ਕਹਿੰਦਾ ਸੀ ਸਾਨੂੰ ਐਨਓਸੀ ਦਿਖਾਓ ਤੇ ਉਹ ਐਨਓਸੀ ਦੇ ਨਾਮ ਦੇ ਉੱਤੇ ਜਾਨੀ ਕਿ ਕਿਸੇ ਤੋਂ ਅੰਡਰ ਟੇਬਲ ਓਵਰ ਟੇਬਲ ਪੈਸੇ ਮੰਗੇ ਜਾਂਦੇ ਸੀ ਇਹ ਇਹ ਹੁਣ ਇਹ ਜਿਹੜੀ ਚੀਜ਼ ਹੈ ਇਹ ਸਾਡੀ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਸਰਕਾਰ ਨੇ ਇਹ ਖਤਮ ਕਰ ਦਿੱਤੀ ਨੰਬਰ 1 ਨੰਬਰ 2 ਇਹਦਾ ਸਭ ਤੋਂ ਵੱਡਾ ਵਾਧਾ ਇਹਦਾ ਸਭ ਤੋਂ ਵੱਡਾ ਵਾਧਾ ਇਹ ਜਿਹੜਾ ਇੰਡਸਟਰੀ ਜਾਂ ਕੋਈ ਵੀ ਇਹਦੇ ਚ ਜਿਹੜੇ ਸੈਕਟਰਸ ਆ ਲੱਗ-ਲੱਗ ਜਿਹੜੇ ਉਹਨੂੰ ਹਰ ਸਾਲ ਖੱਜਲ-ਖੁਆਰੀ ਸਹਿਣੀ ਪੈਂਦੀ ਸੀ ਕਿਉਂਕਿ ਕੋਈ ਯੋਗ ਸੀ ਕਿ ਕੱਲੇ ਪਾਣੀ ਨਾਲ ਅੱਕ ਭਜਾਈ ਜਾ ਸਕਦੀ ਸੀ ਜਾਂ ਰੇਤੇ ਨਾਲ ਹੁਣ ਮਤਲਬ ਗਿਆ ਯੋਗ ਦਾ ਐਡਵਾਂਸਮੈਂਟ ਤਾਂ ਆ ਗਿਆ ਹੁਣ ਐਸੀਆਂ ਮਾਡਰਨ ਟੈਕਨੀਕਸ ਆ ਗਈਆਂ ਅੱਕ ਭਜਾ ਵਿੱਚ ਸਪ੍ਰਿੰਕਲਿੰਗ ਵਾਟਰ ਦਾ ਸਿਸਟਮ ਆ ਚੁੱਕੇ ਆ ਥੋੜੇ ਇਹਦੇ ਵਿੱਚ ਜਿਹੜੀ ਫੋਮ ਦੇ ਨਾਲ ਡਿਸਪੈਂਸਰ ਆ ਚੁੱਕੇ ਆ ਫੋਮ ਦੀ ਡਿਸਪੈਂਸਿੰਗ ਹੋਣ ਦੇ ਨਾਲ ਅੱਗ ਬੁਝਦੀ ਹੈ ਜਿਹੜਾ ਸਾਡਾ ਆਲਰੇਡੀ ਚੱਲਦਾ ਪਾਣੀ ਦਾ ਸਿਸਟਮ ਤਾਂ ਹੈਗਾ ਹੀ ਹੈਗਾ ਸੋ ਇਹ ਜਿਹੜੇ ਫੀਚਰਸ ਆਣ ਦੇ ਨਾਲ ਅਸੀਂ ਜਾਨੀ ਕਿ ਸਮੇਂ ਦੇ ਹਾਨੀ ਬਣਾਇਆ ਸਮੇਂ ਦੇ ਹਾਨੀ ਬਣਾ ਕੇ ਅਸੀਂ ਇਸ ਲਈ ਇਹ ਚੰਗੇ ਫੀਚਰਸ ਅੱਗੇ ਲੈ ਕੇ ਆਏ ਨੰਬਰ 2 ਇਹਦੇ ਚ ਸਭ ਤੋਂ ਵੱਡੀ ਕੋ ਹੋਰ ਕੰਮ ਕੀ ਕਰਦਾ ਸੀ ਜਿਹੜੀ ਸਰਟੀਫਿਕੇਸ਼ਨ ਸੀ ਇਹਦੀ ਅਸੀਂ ਜੀ ਆਨਲਾਈਨ ਐਨੂਅਲ ਸੈਲਫ ਸਰਟੀਫਿਕੇਸ਼ਨ ਕਰਤੀ ਜਿਹੜੇ ਵੀ ਸਟੇਕ ਹোলਡਰਸ ਨੇ ਉਹ ਆਪਣੀ ਸੈਲਫ ਸਰਟੀਫਿਕੇਸ਼ਨ ਦਿਆ ਕਰਨਗੇ ਆਨਲਾਈਨ ਐਵਰੀ ਇਅਰ ਹਰ ਸਾਲ ਦਿਆ ਕਰਨਗੇ ਸਾਡੇ ਪੋਰਟਲ ਤੇ ਜਾਇਆ ਕਰਨਗੇ ਪੋਰਟਲ ਦੇ ਉੱਤੇ ਜਾ ਕੇ ਆਪਣੀ ਐਨੂਅਲ ਸੈਲਫ ਸਰਟੀਫਿਕੇਸ਼ਨ ਦਿਆ ਕਰਨਗੇ ਅਸੀਂ ਸਿਰਫ ਉਹਨਾਂ ਦੀ ਸੈਲਫ ਜਾਨੀ ਕਿ ਇਹ ਅਸੀਂ ਸਿਰਫ ਇੰਨਾ ਜ਼ਰੂਰ ਚੈੱਕ ਕਰਾਂਗੇ ਕਿ ਕਿਸੇ ਕਿਸਮ ਦਾ ਕੋਈ ਜਿਹੜੇ ਇਹਦੇ ਲਾਜ਼ ਨੇ ਲਾਜ਼ ਸਿੱਕੇ ਸੁਣਨ ਨਾਲ ਉਹ ਗਲਤ ਨਹੀਂ ਸੀ ਉਸ ਸਿਰਫ ਉਹਨੀ ਚੀਜ਼ ਨੂੰ ਚੈੱਕ ਕਰਾਂਗੇ ਅਸੀਂ ਅਦਰਵਾਈਜ਼ ਅਸੀਂ ਸਰਟੀਫਿਕੇਸ਼ਨ ਉਹਨਾਂ ਦੀ ਮੰਨਾਂਗੇ ਜਿਹੜੇ ਫਾਇਰ ਦੇ ਉੱਤੇ ਕੀ ਹੁੰਦਾ ਸੀ ਕਿ ਜਦੋਂ ਕੋਈ ਆਰਕੀਟੈਕਟ ਬਿਲਡਿੰਗ ਦਾ ਪਲਾਨ ਬਣਾਉਂਦਾ ਸੀ ਸਭ ਤੋਂ ਪਹਿਲਾਂ ਤਾਂ ਉਹ ਫਾਇਰ ਦੇ ਸਾਰੇ A ਤੋਂ Z ਉਹਦੇ ਆਰਕੀਟੈਕਟ ਤਿਆਰ ਕਰਦਾ ਸੀਗਾ ਇਹਦਾ ਨਕਸ਼ਾ ਤੇ ਉਸ ਤੋਂ ਬਾਅਦ ਚ ਫਿਰ ਇਹਦੀਆਂ ਡਰਾਇੰਗਾਂ ਦੀਆਂ ਸਕੀਮ ਨੂੰ ਵੈਟ ਕਰਾਣਾ ਪੈਂਦਾ ਸੀਗਾ ਬਾਜ਼ਾਰ ਤੇ ਵਿੱਚ ਜਦੋਂ ਉਹ ਲੈ ਕੇ ਜਾਂਦਾ ਸੀ ਤਾਂ ਕਿਸੇ ਕਿਸਮ ਦੀਆਂ ਕੰਸਲਟੈਂਸੀ ਸਰਵਿਸਿਜ਼ ਬੈਠੇ ਹੁੰਦੇ ਸੀ ਜਾਂ ਕੋਈ ਰਿਟਾਇਰਡ ਬੰਦੇ ਜਿਹੜੇ ਕੰਸਲਟੈਂਸੀ ਦਿੰਦੇ ਸੀ ਉਹਨਾਂ ਕੋ ਫਿਰ ਉਹ ਇੱਕ ਥਰਡ ਫਿਰ ਉਹ ਸਾਡੇ ਕੋਲ ਸਰਕਾਰ پاس ਆਂਦੀ ਸੀ ਹੁਣ ਅਸੀਂ ਇਹਦੇ ਚ ਇੱਕ ਗੱਲ ਕਲੀਅਰ ਕਹਿ ਤੀ ਕਿ ਜਿਹੜੇ ਸਾਡੇ ਪੋਰਟਲ ਦੇ ਉੱਤੇ ਰਜਿਸਟਰਡ ਜਿਵੇਂ ਪਿਛਲੀ ਵਾਰ ਵੀ ਅਸੀਂ ਕਿਹਾ ਸੀ ਜਿਹੜੇ ਰਜਿਸਟਰਡ ਆਰਕੀਟੈਕਟ ਹੋਣਗੇ ਸਾਡੇ ਪੋਰਟਲ ਦੇ ਉੱਤੇ ਜਦੋਂ ਉਹ ਐਡਿਟ ਡਰਾਇੰਗ ਬਣਾਣਗੇ ਡਰਾਇੰਗ ਬਣਾ ਕੇ ਹੁਣ ਉਹ ਸਿੱਧੀ ਦੀ ਸਿੱਧੀ ਸਾਨੂੰ ਇਹ ਜਿਹੜੀ ਡਰਾਇੰਗ ਹੈ ਉਹ ਸਾਡੇ ਪੋਰਟਲ ਦੇ ਉੱਤੇ ਸਬਮਿਟ ਕਰ ਦਾਂਗੇ ਤਾਂ ਜਿਹੜਾ ਵਿੱਚ ਮੀਡੀਓਕਰ ਸਿਸਟਮ ਉਹ ਮੀਡੀਓਕਰ ਸਿਸਟਮ ਅਸੀਂ ਇਹਦੇ ਵਿੱਚ ਖਤਮ ਕਰਤਾ ਇਹਦੇ ਵਿੱਚ ਇੱਕ ਸਭ ਤੋਂ ਵੱਡਾ ਹੋਰ ਜੋ ਵਾਅਦੇ ਦਾ ਕੰਮ ਕੀਤਾ ਹੈ ਕਿ ਹੁਣ ਤੱਕ ਜਿਹੜੀ ਟੋਟਲ ਚੈੱਕ ਲਿਸਟ ਦੀ ਉਹ 53 ਪੁਆਇੰਟ ਸੀਗੇ 53.ਸੀ ਜਿਹਦੇ ਵਿੱਚ ਓਨਰ ਓਕੂਪਾਇਰ ਨੂੰ ਆਪਣੀ ਐਨਓਸੀ ਅਪਲਾਈ ਕਰਨ ਲਈ 53 ਪੁਆਇੰਟਸ ਦੇ ਵਿੱਚ ਦੀ ਯਾਨੀ ਕੋ ਕੰਪਲਾਈਂਸ ਕਰਕੇ ਜਾਣਾ ਪੈਂਦਾ ਸੀ ਜਿਹੜਾ ਕਿ ਅਸੀਂ ਇਹਨੂੰ ਵੀ ਡਿਲੀਊਟ ਕਰਕੇ ਅਸੀਂ ਹੁਣ ਇਹਦੇ ਵਿੱਚ ਇਹ ਕਰਤਾ ਵੀ ਜਿਹੜਾ ਤੁਹਾਡਾ ਸਾਡੇ ਫਾਇਰ ਸੇਫਟੀ ਫਾਇਰ ਸੇਫਟੀ ਪਲਾਨ ਦੇ ਅੰਡਰ ਜਿਹੜੇ ਇਹ ਨਕਸ਼ਾ ਆਰਕੀਟੈਕਟ ਤਿਆਰ ਕਰੂਗਾ ਤਾਂ ਇਹਦੇ ਅੰਦਰ ਅਸੀਂ ਇਹਨੂੰ ਬੜਾ ਸਿੰਪਲੀਫਾਈ ਕਰਤਾ ਹੁਣ ਇਹ ਇੰਨੀਆਂ 53 ਤਰ੍ਹਾਂ ਦੇ ਯਾਨੀ ਕਿ ਕਾਗਜ਼ ਨੇ ਜਿਹੜੇ ਇਕੱਠੇ ਕਰਕੇ ਦੇਣ ਦੀ ਜ਼ਰੂਰਤ ਨਹੀਂ ਇੱਕ ਸਭ ਤੋਂ ਵੱਡਾ ਕੰਮ ਜਿਹੜਾ ਹੋਰ ਕੀਤਾ ਉਹ ਇਹ ਕਿ ਹੁਣ ਤੱਕ ਜਿਹੜੀਆਂ ਬਿਲਡਿੰਗਸ ਸੀਗੀਆਂ ਉਹ ਬਿਲਡਿੰਗਸ ਦੀ ਜਿਹੜੀ ਜਾਨੀ ਕਿ anumati ਦਿੱਤੀ ਜਾਂਦੀ ਸੀ 18 ਮੀਟਰ ਹਾਈਟ ਤੱਕ ਦੀ ਬਿਲਡਿੰਗਾਂ ਨੂੰ anumati ਦਿੱਤੀ ਜਾਂਦੀ ਸੀ ਜਿਹੜਾ ਕਿ ਹੁਣ ਵਧਾ ਕੇ ਅਸੀਂ 18 ਮੀਟਰ ਦੀ بجائے 21 ਮੀਟਰ ਤੱਕ ਦੀਆਂ ਬਿਲਡਿੰਗਾਂ ਦੇ ਲਈ anumati ਦੇ ਦਿੱਤੀ ਗਈ ਹੈ ਸੋ ਇਹ ਜਿਹੜੇ ਫਾਇਰ ਐਨਓਸੀ ਦੇ ਰੂਲਸ ਨੋਟੀਫਾਈ ਹੋਏ ਸੀ ਉਹਦੇ ਮੈ ਸੇਲੀਅੰਟ ਫੀਚਰ ਅੱਜ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ ਦੱਸੇ ਨੇ ਇਹ ਮੈਨੂੰ ਐ ਤਾਂ ਮਹਿਸੂਸ ਹੁੰਦਾ ਹੈ ਕਿ ਇਸ ਤੋਂ ਬਾਅਦ ਤੋਂ ਜੋ ਜੋ ਕੰਮ ਜਣੀ ਕਿ ਪੰਜਾਬ ਦੀ ਬਿਹਤਰੀ ਲਈ ਪੰਜਾਬ ਦੀ ਬੜੋਤਰੀ ਲਈ ਅਸੀਂ ਕਰ ਸਕਦੇ ਸੀ ਜੋ ਕੰਮ ਅਸੀਂ ਕੀਤੇ ਨੇ ਔਰ ਮੈਂ ਮੰਨਦਾ ਵੀ ਇਹ ਆਪਣੇ ਆਪ ਦੇ ਵਿੱਚ ਇੱਕ ਲੈਂਡਮਾਰਕ ਜਣੀ ਕਿ ਫੈਸਲੇ ਨੇ ਸੋ ਅੱਜ ਇਸ ਪ੍ਰੈਸ ਕਾਨਫਰੰਸ ਨੂੰ ਕਵਰੇਜ ਕਰਨ ਲਈ ਮੈਂ ਸਾਰੇ মিডিਆ ਵਾਸੀਆਂ ਦਾ ਧੰਨਵਾਦ ਕਰਦਾ ਔਰ ਉੱਥੇ ਆਪਣੇ ਸਾਡੇ ਦੋਨੋਂ ਜਿਹੜੇ ਸੁਪਰੀਮ ਲੀਡਰਸ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਉਹਨਾਂ ਦੀ ਪੰਜਾਬ ਪ੍ਰਤੀ ਪੰਜਾਬੀਆਂ ਪ੍ਰਤੀ ਸੋਚ ਹੈ ਤੇ ਕਮਿਟਮੈਂਟ ਹੈ ਮੈਂ ਉਹਦੀ ਸ਼ਲਾਘਾ ਕਰਦਾ ਜੀ ਧੰਨਵਾਦ ਜੀ ਬਹੁਤ ਬਹੁਤ ਸੋਹ ਸਾਬ ਸੋਹ ਸਾਬ